ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਟਾਈਮ ਆ 6:45 ਦਾ, ਸੁਖਮਨ ਹੋਰਾਂ ਨੇ ਜਾਣਾ 7:15। ਇੱਧਰ ਸੁਖਮਨ ਹੋਰਾਂ ਜੋਗਰੀ ਬਣ ਗਈ ਹੈ ਜੀ ਸਬਜ਼ੀ। ਇੱਧਰ ਮੈਂ ਤਵਾ ਧੋ ਕੇ ਰੱਖ ਲਿਆ ਗਾ, ਇੱਧਰ ਮੈਂ ਆਟੇ ਨੂੰ ਮੁੱਕੀ ਦੇ ਕੇ ਰੱਖ ਲਈ ਹੈ। ਤੇ ਇੱਧਰ ਮੈਂ ਸੁਖਮਨ ਹੋਰਾਂ ਲਈ ਕਰ ਰਹੀ ਹਾਂ ਜੀ ਆਹ ਰਿੜਕ, ਕਿਉਂਕਿ ਕੇਰਾਂ ਰਜਾ ਕੇ ਤੋਰ ਦਾਂਗੇ ਘਰੋਂ। ਕੇਰਾਂ ਰਜਾ ਕੇ ਤੋਰ ਦਾਂਗੇ, ਫਿਰ ਮੈਨੂੰ ਫਿਕਰ ਨਹੀਂ ਰਹਿੰਦਾ ਵੀ ਮੇਰੇ ਧੀਆਂ ਭੁੱਖੀਆਂ ਨੇਗੀਆਂ। ਡੰਗਰ ਐਂਗਲ ਧੋ ਦਾਨੇ, ਰੋਟੀ ਬਣਾ ਦਾਨੇ ਹੁਣ। ਲੈ ਟਿਫਨ ਲਿਆ ਆਪਣੇ, ਰੋਟੀ ਪਾਇਓ ਆਪ।
ਇੱਕ ਮਿੰਟ।
ਇੱਕ ਮਿੰਟ ਤਾਂ ਹਜੇ ਤਾਂ ਬਣੂਗੀ ਰੋਟੀ, ਜਾਣੀ ਕਿ ਆਪੇ ਫਿਰ ਆਇਓ। ਸਵੇਰੇ ਸਵੇਰੇ ਨਾ ਕੰਮ ਬਹੁਤ ਜ਼ਿਆਦਾ ਹੋ ਜਾਂਦੇ ਨੇ। ਛੁੱਟੀ ਹੁੰਦੀ ਆ ਉਹਦੇ ਹੌਲਾ ਕੰਮ ਹੋ ਜਾਂਦਾ ਹੈਗਾ, ਕਿਉਂਕਿ ਉਹਦੇ ਆ ਨਹੀਂ ਹੁੰਦਾ ਵੀ ਬੱਚਿਆਂ ਨੇ ਸਿਰ ਵਾਹੁਣੇ ਨੇ, ਬੱਚਿਆਂ ਨੇ ਟਿਫਨ ਤਿਆਰ ਕਰਨੇ ਨੇ ਜਾਂ ਰੋਟੀ ਜਲਦੀ ਬਣਾਉਣੀ ਹੈ। ਫਿਰ ਵੀ ਆਪਾਂ ਹੌਲੀ ਹੌਲੀ ਹਨਾ ਆਪਦਾ ਘਰ ਦਾ ਕੰਮ ਤਾਂ ਹੌਲੀ ਹੌਲੀ ਚੱਲੀ ਜਾਂਦਾ ਵਾ। ਆਪਣੇ ਥੋੜ੍ਹੀਆਂ ਭਰਿੰਡੀਆਂ ਦੇ ਬੂਟੇ ਹੈਗੇ ਨੇ, ਇਹਨਾਂ ਨੇ ਡੰਗ ਵਧੀਆ ਲੈ ਜਾਂਦਾ, ਇੱਕ ਦਿਨ ਛੱਡ ਕੇ ਵਾਹਵਾ ਖਿਆ ਜਾਂਦੀਆਂ ਨੇ ਜੀ। ਹੁਣ ਤਾਂ ਆਪਾਂ ਆਲੂ ਮਟਰਾਂ ਦੀ ਸਬਜ਼ੀ ਬਣਾਈ ਹੈਗੀ। ਵਾਹਿਗੁਰੂ ਜੀ। ਚੱਲ ਜੀ। ਬਿਸਤਰੇ ਚੱਕੇ ਤਾਂ ਚੱਲ ਵਧੀਆ ਕੀਤਾ। ਝਾੜੂ ਝੂੜੂ ਮੇਰਾ ਹੈ ਕਿਤੇ ਸਾਰਾ ਪਿਆ ਹੈਗਾ, ਕਿਉਂਕਿ ਪਹਿਲਾਂ ਮੈਂ ਮੱਝਾਂ ਨਾਲ ਲੱਗ ਗਈ ਕਰਨ, ਧਾਰ ਧੂਰ ਚੋਈ, ਗੋਹਾ ਕੂੜਾ ਸੁੱਟਿਆ, ਕੱਖ ਕੰਡਾ ਪਾਇਆ ਉਹਨਾਂ ਨੂੰ, ਕੱਚਾ ਵਿਹੜਾ ਸੰਭਰਿਆ, ਬਾਹਰ ਸਾਫ਼ ਕਰਕੇ ਆਈ। ਸਾਫ਼ ਸਫਾਈ ਤਾਂ ਮਗਰੋਂ ਦੇਖੂੰਗੀ। ਹੁਣ ਫਿਰ ਸਾਡੀ ਰੋਟੀ ਹੈਗੀ ਮੇਰੀ ਤੇ ਸਰਦਾਰ ਜੀਆਂ ਦੀ, ਮੈਂ ਨਾਲ ਹੀ ਉਹ ਲਾ ਲੂੰ, ਡਾਲੀ ਵਾਲੇ ਬਾਬੇ ਦੀ ਨਾਲ ਹੀ ਉਹ ਲਾ ਲੂੰਗੀ। ਚਾਹ ਨਹੀਂ ਪੀਤੀ, ਬਾਸੀਆਂ ਲੱਗੀਆਂ ਪਈਆਂ।
ਪੀਣੀ ਆ ਦੁਬਾਰੇ ਘੁੱਟ ਕੁ, ਫਿਰ ਮੈਸਾਂ ਨਵਾਉਣਾ।
ਮੈਸਾਂ ਨਵਾ ਦਿਓ, ਹੋਰ ਤੇ ਮੇਰਾ ਕੰਮ ਸੈੱਟ ਹੋ ਜਾਊਗਾ। ਕੱਪੜਾ ਲੀੜਾ ਮੈਂ ਬਾਅਦ ਚ ਹੀ ਧੋਊਂਗੀ, ਇਧਰੋਂ ਸਾਫ਼ ਸਫਾਈਆ ਕਰਕੇ।
ਸਬਜ਼ੀ ਮੱਚੂਗੀ।
ਨਹੀਂ ਮੱਚਦੀ ਨਹੀਂ।
ਮੰਮੀ, ਤੇਲ ਘੱਟ ਪਾਇਆ।
ਤੇਲ ਤਾਂ ਮੈਂ ਘੱਟ ਹੀ ਪਾਇਆ ਬੇਟਾ, ਘੱਟ।
ਸਾਰਾ ਡੀਜ਼ਲ ਹੋ ਜਾਂਦਾ।
ਡੀਜ਼ਲ ਪਾਇਆ।
ਲੈ, ਬਿਲਕੁਲ ਨਹੀਂ ਹੈਗਾ ਤੇਲ ਜਮੀ ਲੈ।
ਪੈਟਰੋਲ ਨਹੀਂ ਪਾਇਆ, ਡੀਜ਼ਲ ਪਾਇਆ।
ਡੈਡੀ, ਤੇਲ ਚੈੱਕ ਕਰ ਦੋ ਤੁਸੀਂ। ਤੇਲ।
ਸਕੂਟਰੀ ਕਹਿੰਦੇ ਤੇਲ ਚੈੱਕ ਕਰ ਦੋ।
ਕਰ ਦੂੰ ਕੋਈ ਨਾ।
ਚਲੋ ਜੀ, ਆਪਾਂ ਨੇ ਟਿਫਨ ਪੈਕ ਕਰ ਦਈਏ, ਫੇਰ ਮਿਲਦੇ ਆਂਗੇ। ਲੋ ਜੀ, ਆਪਾਂ ਨੇ ਕੰਮ ਧੰਦੇ ਕਰ ਲਏ ਨੇ, ਬੈਠੇ ਬੈਠੇ ਨਾ ਰਾਏ ਕਰ ਲਈ ਹੈਗੀ। ਤੇ ਹੁਣ ਤੇ ਅੱਜ ਵੀ ਮੌਸਮ ਠੰਡਾ ਹੈਗਾ ਤੇ ਆਪਾਂ ਰਾਜੀ ਜਾ ਆਈਏ। ਤੇ ਰਾਜੀ ਤੂੰ ਬੀਬੀ ਜਾ ਆਈ ਸੀਗੀ, ਸਾਡਾ ਤੇ ਬੀਬੀ 'ਚ ਕੋਈ ਫਰਕ ਨਹੀਂ ਹੈਗਾ ਹਨਾ। ਤੇ ਕਿਉਂਕਿ ਫਿਰ ਐਤਵਾਰ ਨੂੰ ਸਾਡੀ ਆਮਣੀ ਆਊਗੀ ਰੱਖੜੀ ਬੰਨਣ, ਐਤਵਾਰ ਨੂੰ ਆਮਣੀ ਆਊਗੀ ਰੱਖੜੀ ਬੰਨਣ, ਤੇ ਅਸੀਂ ਅੱਜ ਜਾ ਆਉਣੇ ਆਂਗੇ। ਨਹੀਂ ਤੁਹਾਨੂੰ ਪਤਾ ਹੀ ਹੈ ਤਿਉਹਾਰ ਦਾ ਦਿਨ ਆ, ਭਾਬੀ ਵੀ ਉਡੀਕਦੀ ਹੈ ਹਨਾ, ਸਰਦਾਰ ਜੀ ਰੱਖੜੀ ਬਣਾ ਲਿਆਉਣਗੇ, ਆਮਣ ਉਡੀਕਦੀ ਹੈਗੀ। ਹਾਰਨ ਜਿਹਾ ਵੱਜਿਆ। ਤੇ ਸਰਦਾਰ ਜੀ ਰੱਖੜੀ ਬਣਾ ਲਿਆਉਣਗੇ ਅਮਨਦੀਪ ਤੋਂ। ਤੇ ਫਿਰ ਇਹਨਾਂ ਦੀ ਜਾਣ ਦੀ ਸਲਾਹ, ਇੱਕ ਦੋ ਦਿਨ ਜਾਣ ਦੀ ਸਲਾਹ, ਅਮਨੀ ਨੂੰ ਵੀ ਕਹਾਂਗੇ, ਦੇਖਾਂਗੇ ਹਨਾ ਵੀ ਭਾਈ ਛੇਤੀ ਆ ਜਾ। ਤੇ ਮੌਸਮ ਨਾ ਬੱਦਲਵਾਈ ਹੋਈ ਪਈ, ਭੂਰ ਜਿਹੀ ਡਿੱਗੀ ਜਾਂਦੀ, ਕੱਲ੍ਹ ਵੀ ਭੂਰ ਜਿਹੀ ਡਿੱਗੀ ਜਾਂਦੀ ਸੀ, ਅੱਜ ਵੀ ਭੂਰ ਜਿਹੀ ਡਿੱਗੀ ਜਾਂਦੀ ਹੈ। ਪਤਾ ਨਹੀਂ ਇਹ ਕੀ ਕਾਰਨ ਹੈਗਾ, ਨਾ ਮੀਂਹ ਪਾਉਂਦਾ। ਤੇ ਪਦਾਨ ਸਿੱਟਣੀ ਸੀਗੀ, ਪਦਾਨ ਵੀ ਬਸ ਸਿੱਟੀ ਨਹੀਂ ਗਈ ਹੈਗੀ, ਕਿਉਂਕਿ ਜੇ ਵੀ ਮੀਂਹ ਜ਼ਿਆਦਾ ਨਾ ਆ ਜੇ ਵੀ ਪਦਾਨ ਕਿਤੇ ਆਪਣੀ ਹਨਾ ਭਰੇ ਵਾਹਣ 'ਚ ਡਿੱਗਦੀ ਹੈ ਪਦਾਨ ਵੀ ਪਾਣੀ ਦਾ ਭਰ ਕੇ, ਵੀ ਜੇ ਪਦਾਨ ਸਿੱਟਤੀ ਫਿਰ ਹੋਰ ਵਾਹਣਾਂ 'ਚ ਨਾ ਵਗ ਜੇ, ਮਹਿੰਗੇ ਭਾਅ ਦਾ ਹਨਾ ਸਪਰੇਅ, ਮਹਿੰਗੇ ਰੇਹ ਦਵਾਈ ਪਦਾਨ। ਤੇ ਮੈਂ ਉਡੀਕ 'ਚ ਵਾੜੀ ਨਹੀਂ ਰਮਾਉਂਦੀ ਹੈਗੀ। ਮੈਂ ਕਿਹਾ ਫਿਰ ਵੱਧ ਨਾ ਮੀਂਹ ਆ ਜੇ, ਕਾਹਨੂੰ ਲਾਈਟ ਮਚਾਉਣੀ ਆ। 2 ਦਿਨ ਹੋ ਗਏ, 3 ਦਿਨ ਇਸ ਤਰ੍ਹਾਂ ਹੀ ਹੋਈ ਜਾਂਦਾ, ਨਾ ਮੀਂਹ ਆਉਂਦਾ ਨਾ ਸੜਦਾ ਗਾ, ਪਤਾ ਨਹੀਂ ਕਿਵੇਂ ਜਿਹੇ ਹੋਈ ਜਾਂਦਾ ਗਾ। ਤੇ ਸਰਦਾਰ ਜੀ ਨਹਾਉਣ ਗਏ ਨੇ ਹੁਣ, ਹੁਣ ਤੱਕ ਖੇਤ ਸੀਗੇ, ਖੇਤੋਂ ਆਏ ਨੇ ਉਹ 1 ਵਜੇ, ਤੇ 1 ਵਜੇ ਚਾਹ ਪੀ ਕੇ ਕਹਿੰਦੇ ਚਲ ਆਪਾਂ ਅੱਜ 2 ਘੰਟੇ ਹੋ ਆਉਣੇ ਆਂਗੇ ਉੱਧਰ। ਤੇ ਚਲੋ ਹਨਾ ਨਏ ਵੀ ਮੱਝ ਕਰਕੇ ਚਲੋ ਫੋਨ ਫੋਨ ਕਰੀ ਜਾਂਦੇ, ਉੱਧਰ ਸੀ ਜਾ ਆਈ ਸੀ, ਬੀਬੀ ਜਾਏ ਸੀ ਨਾ ਚਾ ਰੱਖੜੀ ਹਨਾ ਮੈਂ ਬੰਨ੍ਹ ਦੂੰਗੀ ਤੇ ਨਾ ਅਮਨ ਬੰਨ੍ਹ ਦੂਗੀ। ਤੇ ਇਸ ਨਹੀਂ ਅਸੀਂ ਪਹਿਲਾਂ ਵੀ ਵਗ ਜਾਂਦੇ। ਮੈਂ ਨਾ ਜਵਾਕ ਫਿਰ ਕਹਿ ਦਿੰਦੇ ਨੇ ਭੂਆ ਸਾਡੇ ਤੋਂ ਮਗਰੋਂ ਮੁੜ ਜਾਣੀਆਂ ਆ ਕੇ। ਜਵਾਕ ਆਉਣਗੇ 3 ਵਜੇ, ਅਸੀਂ 2 ਵਜੇ ਜਾਵਾਂਗੇ, 1 ਘੰਟਾ ਗੱਲਾਂ ਬਾਤਾਂ ਕਰ ਲਾਂਗੇ, ਫਿਰ ਜਵਾਕਾਂ ਨੂੰ ਮਿਲ ਕੇ 3:30 ਵਜੇ ਆਪਾਂ ਆਪਣੇ ਘਰੇ ਆ ਜਾਂਗੇ। 2 ਘੰਟੇ ਵਾਧੂ ਨੇ ਬਸ।
ਕਿਉਂਕਿ ਫਿਰ ਨੇੜੇ ਕਰਕੇ ਅਸੀਂ ਰੋਜ਼ ਕੋਈ ਉੱਧਰੋਂ ਆ ਗਿਆ, ਕੋਈ ਇੱਧਰੋਂ ਆ ਗਿਆ, ਹਰ ਰੋਜ਼ ਅਸੀਂ ਵੀਡੀਓ ਵੀ ਨਹੀਂ ਬਣਾਉਂਦੇ, ਕਿਉਂਕਿ ਸਾਨੂੰ ਸੰਗ ਲੱਗਦੀ ਹੈ ਵੀ ਰਸਤਾ ਰੋਜ਼ ਦਾ ਆਉਣਾ ਜਾਣਾ, ਕੋਈ ਨੇੜੇ ਕਰਕੇ ਕੋਈ ਚੀਜ਼ ਵਸਤ ਲਿਆਉਣੀ, ਕੋਈ ਦੇਣੀ, ਕੋਈ ਸੰਦ ਸਮੇੜਾ, ਹੈ ਨਾ। ਤੇ ਨੇੜੇ ਕਰਕੇ ਸਾਂਝ ਹੈਗੀ ਐਵੇਂ ਦੀ ਸਾਡੇ। ਸਾਡਾ ਸਾਰੇ ਰਾਜੀ ਨਾਲ ਹੀ ਮਿਲਵਰਤਨ ਹੈ। ਕਿਸੇ ਦੇ ਦੁੱਖ ਹੋਵੇ, ਸੁੱਖ ਹੋਵੇ, ਸਭ ਦੇ ਅਸੀਂ ਜਾਂਦੇ ਆਂਗੇ। ਸਾਰੇ, ਹੈ ਨਾ, ਸਾਦੇ ਨੇਗੇ ਤੇ ਮਾਣ ਕਰਦੇ ਨੇ ਜਮਾਈ ਦਾ, ਕਿਉਂਕਿ ਨੇੜੇ ਨੇ, ਖੇਤਾਂ ਦਾ ਗਵਾਂਢ ਹੈਗਾ, ਇਸ ਕਰਕੇ। ਚਲੋ ਜੀ, ਆਪਾਂ ਫਿਰ ਮਿਲਦੇ ਹਾਂ, ਸਰਦਾਰ ਜੀ ਤਿਆਰ ਹੁੰਦੇ ਨੇਗੇ, ਫਿਰ ਮਿਲਦੇ ਹਾਂ ਤੁਹਾਨੂੰ। ਫਿਰ ਨੇ ਮੈਂ ਰੱਖੜੀ ਦਿਖਾਉਣੀਆਂ ਨੇ ਭਾਬੀ ਲਈ, ਮੈਂ ਗਜਰਾ ਲਿਆਈ ਆਂ, ਦਿਖਾਉਣੇ ਆ ਫਿਰ। ਮਹਿੰਗਾਈ ਬਾਹਲੀ ਹੈ, ਪੈਸੇ ਦਾ ਕੁਛ ਨਹੀਂ ਆਉਂਦਾ। ਤੇ ਗੁਰਾਦਰ ਦਾ ਸਮਾਨ ਲਿਆਂਦਾ, ਉਹ ਤੁਹਾਨੂੰ ਗੁਰਾਦਰ ਦਾ ਸਮਾਨ ਅਸੀਂ ਫੇਰ ਦਿਖਾਵਾਂਗੇ ਜਦੋਂ ਗੁਰਾਦਰ ਦੇ ਰੱਖੜੀ ਬੰਨਾਂਗੇ। ਤੇ ਅੱਜ ਆਪਾਂ ਪੇਕੇ ਪਿੰਡ ਰੱਖੜੀ ਬੰਨਣ ਜਾਂਦੇ ਹਾਂ ਤੇ ਉਹਨਾਂ ਦਾ ਸਮਾਨ ਦਿਖਾਉਣਾ ਤੁਹਾਨੂੰ ਵੀ ਕਿਵੇਂ ਦਾ ਮੈਂ ਲਿਆਂਦਾ ਹੈਗਾ। ਠੀਕ ਹੈ ਜੀ। ਲਓ ਜੀ, ਆਪਾਂ ਤੁਹਾਨੂੰ ਦਿਖਾਉਣੇ ਆਂਗੇ ਕੀ ਕੁਛ ਲਿਆਂਦਾ ਹੈਗਾ। ਤੇ ਆਹ ਤਾਂ ਅਮਨਦੀਪ ਦੀ ਹੈਗੀ ਬ੍ਰੇਸਲੇਟ, ਤੇ ਆਹ ਅਮਨ ਲਈ ਕੜਾ ਹੈਗਾ, ਕੰਗਣ ਜਿਹਾ, ਗਜਰਾ ਕਹਿੰਦੇ ਨੇ ਜਿਹਨੂੰ। ਪਰ ਮੈਂ ਇਹ ਚੀਜ਼ਾਂ ਲੈਤੀਆਂ ਨਹੀਂ ਹੈਗੀਆਂ ਕਿਤੇ, ਨਾ ਮੈਂ ਪਾਉਣੀ ਆ, ਮੇਰੇ ਤਾਂ ਕੜਾ ਹੀ ਹੁੰਦਾ। ਤੇ ਨਾ ਮੈਂ ਕਿਤੇ ਚੀਜ਼ ਲੈਤੀ ਹੈ, ਮੇਰੇ ਤਾਂ ਕੜਾ ਹੀ ਹੁੰਦਾ ਹੈਗਾ, ਜਾਂ ਬਸ ਵਿਆਹ ਸ਼ਾਦੀ 'ਚ ਸੋਨੇ ਦੀ ਚੂੜੀ ਚਾੜੀ ਜਿਹੀ ਪਾ ਲਈਦੀ ਹੈ, ਹੈ ਨਾ। ਤੇ ਮੈਂ ਕਦੇ ਚੂੜੀਆਂ ਚਾੜੀਆਂ ਕੰਚ ਕੁੰਚ ਦੀਆਂ ਨਾ ਦੂਜੀਆਂ ਪਾਈਆਂ ਨਹੀਂ ਹੈਗੀਆਂ। ਇੱਕ ਆਹ ਹੈਗਾ ਮੀਤੂ ਲਈ ਹੱਥ 'ਚ ਪਾਉਣ ਲਈ। ਮੈਨੂੰ ਤਾਂ ਐਵੇਂ ਦਾ ਹੀ ਪਤਾ ਹੈਗਾ, ਪਰ ਚੂੜੀਆਂ ਚਾੜੀਆਂ ਦਾ ਮੈਨੂੰ ਪਤਾ ਨਹੀਂ ਹੈਗਾ, ਨਾ ਮੈਂ ਖਰੀਦੀਆਂ ਨੇ ਕਿਤੇ, ਨਾ ਮੈਂ ਪਾਈਆਂ ਨੇ। ਤੇ ਆਹ ਰੱਖੜੀਆਂ ਨੇ। ਠੀਕ ਹੈ ਜੀ। ਚਲੋ ਜੀ, ਆਪਣਾ ਇਹ ਮੈਂ ਕੁਛ ਲਿਆਂਦਾ ਇਹਨਾਂ।
ਇੱਕ ਸੱਤ ਵਾਰੀ ਤਾਂ ਅਸੀਂ ਹਜ਼ੂਰ ਸਾਹਿਬ ਗਏ, ਇੱਕ ਸੱਤ ਵਾਰੀ ਅਸੀਂ ਪਟਨਾ ਸਾਹਿਬ ਗਏ। ਤੇ ਵੀ ਹੁਣ ਜੇ ਪਾਕਿਸਤਾਨ ਜਾਊਗਾ, ਉਹ ਲੈ ਲੱਗਿਆ ਫਿਰ ਮੈਂ ਵੀਡੀਓ ਕੋਲ ਹੁਣ ਆਈ ਜਾਣਾ।
ਕੀ ਕਰੀਏ, ਇੱਕ ਤਾਂ ਆਪਣੇ ਸਾਰੇ ਘਰਾਂ 'ਚ ਬੰਦੇ ਕੱਲਾ ਕਹਿ ਰਿਹਾ ਹਨਾ।
ਸਾਰੇ ਨਹੀਂ, ਚੱਲ ਕਿਸੇ ਨੂੰ ਪਾ ਲਈ, ਬੀਬੀ ਨੂੰ ਪਾ ਲਾ ਨਹੀਂ।
ਹਾਂ, ਇੱਕ ਦੂਰ ਦੂਰ ਘਰ ਹੋ ਗਏ ਵੱਡੇ।
ਹੋਰ ਜੇ
ਆਹ ਜੋਤ ਨਹੀਂ ਜੀ ਲਾਉਂਦਾ ਬੀਬੀ ਨੂੰ, ਬਿੰਦ ਨਹੀਂ ਜਾਣ ਦਿੰਦਾ ਜੋਤ।
ਹੈਂ?
ਇਹ ਬੀਬੀ ਦੇ ਜੋਤ ਪੈਂਦੇ ਨੇ, ਬੀਬੀ ਨੂੰ ਪਹਿਲਾਂ ਨਹੀਂ ਮੁੜਦਾ ਇੱਥੇ ਵੀ।
ਹੋਰ।
ਬਿੰਦ ਨਹੀਂ ਜਾਣਦਾ ਕੋਈ, ਹੱਥਾਂ ਨੂੰ ਮੁੜਿਆ ਬੀਬੀ।
ਹੋਰ ਨਾ।
ਹੋਰ ਇਹ ਤਾਂ ਗੁਰਮੀਤ ਕੋਲ ਜੇ ਕਹੂੰ ਮੈਂ ਜਾਣਾ ਕਰ ਨਾ ਬੀਬੀ, ਮੇਰੇ ਕੋਲ ਤਾਂ ਅੱਠ ਨੂੰ ਜਾ ਕੀ ਕੋਲ।
ਜੀ ਨਹੀਂ ਲਾਉਂਦਾ ਹੈ ਮੇਰੀ ਬੀਬੀ।
ਆ ਥਾਪਣੇ ਨੂੰ ਪਾ ਲਿਆ ਕਰੀ। ਥਾਪਣੇ ਬੇਬੇ ਕੋਲ ਪੈ ਜਾ ਕਰੀ, ਨਾ ਦਾਦੀ ਕੋਲ।
ਹੈਂ? ਹਰਮਨ ਨੂੰ ਤਾਂ ਕਹੂਗੇ ਫਿਰ ਆਪਾਂ ਕਿਹੜਾ ਪਰ ਚੋਰ ਮਾਰ ਲਾਂਗੇ ਇਹਨੂੰ।
ਇਹ ਤਾਂ ਦਲੇਰ ਹੈ ਡਰਦੀ ਨਹੀਂ। ਇਹ ਘੈਂਟ ਦੇ ਬੰਦੇ।
ਇਹ ਤਾਂ ਭੂਆ ਵਾਂਗੂ ਦਲੇਰ ਹੋਵੇਗੀ ਨਾ।
ਸੰਦੀਪ ਦੀ ਕੁੜੀ ਵੀ ਖਾਸੀ ਹੋ ਗਈ ਹੋਊ ਨਾ ਮਾਸੀ?
ਉਹ ਤਾਂ ਸੁੱਖ ਨਾਲ ਐਡੀ ਲੱਗਦੀ ਆ ਕੁਲਦੀਪ ਜਿੱਡੀ।
12, ਹਾਂ, 12 13 ਸਾਲਾਂ ਦੀ ਹੋ ਗਈ।
ਕਿਦੋਂ ਐ 8 ਸਾਲਾਂ ਦੇ ਨੌਵਾਂ ਹੀ ਹੈ।
ਹਾਂ।
ਉਹ ਤਾਂ ਠੀਕ ਹੈ।
ਸੂਟ ਤਾਂ ਮੈਨੂੰ ਰਹਿਣ ਦੋ, ਮੈਨੂੰ ਦੋ ਵਾਰੀ ਤਿੰਨ ਵਾਰੀ ਦੇ ਤੇ ਕੱਪੜੇ।
ਨਹੀਂ ਨਹੀਂ, ਨਾ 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 ਨਾ, ਤੂੰ ਲੈ ਕੇ ਜਾ।
ਕੋਈ ਨਾ ਸਮਾ ਕੇ ਪਾ ਲਈ।
ਇਹ ਸਪੈਸ਼ਲ ਹੀ ਲਿਆਂਦਾ ਗਾ।
ਇਹੋ ਜਿਹੇ ਵੀਰ ਭਰਜਾਈ ਸਭ ਨੂੰ ਦਈ ਹਨਾ, ਮਾਪੇ ਸਦਾ ਨਹੀਂ ਰਹਿੰਦੇ ਹੁੰਦੇ, ਸਾਰੀ ਉਮਰ ਦੇ ਵੀਰ ਮਾਪੇ ਹੁੰਦੇ ਨੇ ਹਨਾ, ਵਰਤੋਂ ਹੀ ਰਿਸ਼ਤੇਦਾਰੀ ਹੁੰਦੀ ਆ।
ਇਹ ਤਾਂ ਹੈ।
ਕੋਈ ਭੈਣ ਭੁੱਖੀ ਨਹੀਂ ਹੁੰਦੀ ਵੀ ਰੱਖੜੀ ਨੂੰ ਪੈਸਿਆਂ ਦੀ ਮਾਰੀ ਆਉਂਦੀ ਹੈ, ਮਾਣ ਹੁੰਦਾ ਹਨਾ, ਖੁਸ਼ੀ ਹੁੰਦੀ ਹੈਗੀ।
ਹਾਂ, ਇਹ ਤਾਂ ਹੈਗਾ ਪੁੱਤ। ਹਾਂ, ਚੱਲ ਕੋਈ ਨਾ, ਮਹਾਰਾਜ ਦੇਵੇ।
ਤੇ ਮੇਰੇ ਵੀਰ ਨੂੰ ਤੇ ਮੇਰੇ ਭਰਜਾਈ ਨੂੰ ਵਾਹਿਗੁਰੂ ਤੰਦਰੁਸਤੀ ਰੱਖੇ, ਤੇ ਵੱਡੀ ਗੱਲ ਤੰਦਰੁਸਤੀ ਦੀ ਹੈਗੀ।
ਹਾਂ,
ਤੇ ਜਿਹੜੇ ਬਾਕੀ ਹਨਾ ਭੈਣਾਂ ਹੁਣ ਵੀਡੀਓ 'ਚ ਕਮੈਂਟ ਵੀ ਕਰਨਗੇ ਵੀ ਮੇਰੇ ਭਰਜਾਈ ਨੀ ਮੈਨੂੰ ਸਾਦੀ, ਜਾਂ ਮੇਰੇ ਭਰਜਾਈ ਸਾਡੇ ਭਾਈ ਭਰਜਾਈ ਸੰਧਾਰਾ ਲੈ ਕੇ ਨਹੀਂ ਆਉਂਦੇ। ਦੇਖੋ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਜਿਹੜੇ ਨਹੀਂ ਭਾਈ ਭਰਜਾਈ ਆਉਂਦੇ ਜੀ, ਤੁਸੀਂ ਵਗ ਜਾਓ। ਜੇ ਤੁਸੀਂ ਗਏ, ਤੁਹਾਡੇ ਭਾਈ ਭਰਜਾਈ ਤੁਹਾਨੂੰ ਆਪੇ ਗਲ ਨਾਲ ਲਾਉਣਗੇ। ਆਪਾਂ ਤਾਂ ਐਂ ਤਾਂ ਹੈ ਨਹੀਂਗਾ ਹਨਾ ਵੀ ਆਪਾਂ ਉਧਰੋਂ ਇੱਕ ਸ਼ੇਰ ਦਾ ਦੂਜਾ ਸਵਾ ਸ਼ੇਰ ਦਾ ਹੋ ਜਾਓ, ਇੱਕੋ ਨੂੰ ਤਾਂ ਨੀਵਾਂ ਹੋਣਾ ਹੀ ਪੈਂਦਾ ਹੈਗਾ ਹਨਾ। ਤੇ ਵਾਹਿਗੁਰੂ ਤੰਦਰੁਸਤੀ ਰੱਖੇ ਮੇਰੇ ਬਾਬਲ ਦੇ ਵਿਹੜੇ ਹਨਾ, ਹੱਸਦੇ ਵਸਦੇ ਆਈ ਰਹਿਣ, ਤੰਦਰੁਸਤੀ ਰੱਖੇ। ਹੁਣ ਇਹਨਾਂ ਨੂੰ ਮੱਝ ਵਧੀਆ ਦੁੱਧ ਵਾਲੀ ਮਿਲ ਜੇ, ਬਸ ਇਹੀ ਹੈ, ਇਹੀ ਹੈਗਾ ਹਨਾ।
ਹਾਂ, ਕੁੜੀਆਂ ਦੇ ਦਸ ਤਾਂ ਲੱਗਦੀ ਹੁੰਦੀ ਹੈ, ਲੱਗੂ ਵਧੀਆ, 10 ਵਧੀਆ।
ਹਾਂ, ਹੁਣ ਮੈਂ ਨਾ ਸੂਟ ਸਿਲਾਈ ਕਰਕੇ ਹੁਣ ਮੈਂ ਫੇਰ ਆਉਂਗੀ ਦੇ ਆਈ ਨਾ, ਹੁਣ ਇਹ ਸੂਟ ਪਾ ਕੇ ਆਉਂ।
ਧੰਨਵਾਦ ਭੈਣੇ। ਤਿੰਨ ਲੈਤੇ ਸੀਗੇ।
ਤੇ ਲਓ ਜੀ, ਜਿਹੜਾ ਟਾਈਮ ਆ 4:15 ਹੋ ਗਏ ਤੇ ਆਪਾਂ 4 ਵਜੇ ਤੁਰੇ ਤੀ ਉੱਥੋਂ। ਆਪਾਂ ਮੀਂਹ ਪੈਂਦੇ ਤੋਂ ਕਣੀਆਂ ਜਿਹੀਆਂ ਪੈਣ ਲੱਗ ਗਈਆਂ ਸੀ ਸਾਨੂੰ ਰਸਤੇ ਦੇ ਵਿੱਚ। ਅਸੀਂ ਜਲਦੀ ਜਲਦੀ ਆ ਕੇ ਮੱਝਾਂ ਬੰਨ੍ਹਤੀਆਂ। ਸਰਦਾਰ ਜੀ ਮੈਨੂੰ ਮੋਟਰਸਾਈਕਲ ਉਤਾਰ ਕੇ ਨਾ ਮੋਟਰਾਂ ਬੰਦ ਕਰਨ ਵਗ ਗਏ ਤੇ ਕਹਿੰਦੇ ਹੁਣ ਫਿਰ ਵਾਧੂ ਪਾਣੀ ਦਾ ਕੀ, ਵੇਸਟ ਦਾ ਕੀ ਫਾਇਦਾ, ਕਹਿੰਦੇ ਪਾਣੀ ਵਾਹਣ 'ਚ ਵੀ ਬਹੁਤ ਹੋ ਗਿਆ, ਮੀਂਹ ਆਊਗਾ। ਕਹਿੰਦੇ ਜੇ ਮੀਂਹ ਆ ਗਿਆ ਹਨਾ, ਫਿਰ ਕਹਿੰਦੇ ਵੱਧ ਪਾਣੀ ਕੱਢਦੇ ਫਿਰਾਂਗੇ, ਆਪਾਂ ਮੋਟਰਾਂ ਬੰਦ ਕਰਿਆ ਆਈਏ। ਮੈਂ ਆ ਕੇ ਮੱਝਾਂ ਬੰਨ੍ਹ ਦਿੱਤੀਆਂ ਨੇਗੀਆਂ। ਵਾਹਿਗੁਰੂ ਤੰਦਰੁਸਤੀ ਰੱਖੇ ਸਾਰੇ ਪਰਿਵਾਰ ਨੂੰ ਹਨਾ। ਰੱਖੜੀ ਬੰਨ੍ਹਿਆ ਹੀ ਚਾਈ ਚਾਈ ਤੇ ਨਹੀਂ ਤਾਂ ਜੇ ਮੈਂ ਨਾ ਵੀ ਜਾਂਦੀ ਹਨਾ, ਸਾਨੂੰ ਆਮਣ ਦੇ ਮਾਰਿਆਂ ਨੂੰ ਜ਼ਰੂਰ ਜਾਣਾ ਪੈਂਦਾ ਗਾ ਵੀ ਚੱਲ ਹਨਾ, ਆਮਣ ਦੇ ਮਨ ਚ ਐ ਨਾ ਆਵੇ ਵੀ ਮੇਰੇ ਭਾਈ ਨਹੀਂ ਹੈਗਾ ਤੇ ਵੀ ਮੈਂ ਰੱਖੜੀ ਬੰਨਣੀ ਸੀ। ਤੇ ਸਰਦਾਰ ਜੀ ਹੋਰੇ ਰੱਖੜੀ ਬਣਾ ਲੈਂਦੇ ਹੁੰਦੇ ਨੇ, ਜਗਜੀਤ ਵੀ ਬਣਾ ਲੈਂਦਾ, ਪਹਿਲਾਂ ਬਲਜਿੰਦਰ ਵੀਰਾ ਵੀ ਬਣਾਉਂਦਾ ਹੁੰਦਾ ਸੀ। ਕੀ ਕਰੀਏ ਹੁਣ ਹਨਾ, ਬਲਜਿੰਦਰ ਵੀਰਾ ਹੁਣ ਸਾਡੇ ਕੋਲ ਨਹੀਂ ਰਿਹਾ, ਫਿਰ ਹੁਣ ਇਹ ਦੋਨੇ ਬਣਾ ਲੈਂਦੇ ਨੇਗੇ। ਤੇ ਅੱਗੇ ਉਹਨਾਂ ਦੇ ਮਾਸੀਆਂ ਦੇ ਬੇਟੇ ਹੁੰਦੇ ਹਨਾ, ਉਹ ਵੀ ਮਾਸੀ ਦਾ ਬੇਟਾ ਹੁੰਦਾ ਉਹਦੇ ਬੰਨ੍ਹਦਾ ਸੀ, ਉਹ ਵੀ ਬਾਹਰ ਚਲਿਆ ਗਿਆ ਤੇ ਉਹ ਵੀ ਬਾਹਰ ਵਗ ਗਿਆ। ਆਪਣਾ ਕੀ ਕਹਿੰਦੇ ਨੇ, ਆਮਣੀ ਆਊ ਐਤਵਾਰ ਨੂੰ, ਆਮਣੀ ਦੀ ਸਲਾਹ ਹੈਗੀ ਆਉਣ ਦੀ। ਸੋਮਵਾਰ ਦੀਆਂ ਰੱਖੜੀਆਂ ਨੇ, ਕਿਉਂਕਿ ਸੋਮਵਾਰ ਨੂੰ ਫਿਰ ਉਹਦੀ ਨਣਦ ਆਊਗੀ ਰੱਖੜੀ ਬੰਨ੍ਹਣ, ਤੇ ਇਸ ਕਰਕੇ ਰੱਖੜੀ ਦਾ ਤਿਉਹਾਰ ਆਪਾਂ ਮਨਾਇਆ ਹੈ। ਵਾਹਿਗੁਰੂ ਤੰਦਰੁਸਤੀ ਰੱਖੇ ਸਭ ਨੂੰ। ਇਹ ਰੱਖੜੀ ਦਾ ਤਿਉਹਾਰ ਸਾਰੀਆਂ ਭੈਣਾਂ ਚਾਈਂ ਚਾਈਂ ਮਨਾਉਣ। ਇਹ ਨਹੀਂ ਹੈਗਾ ਵੀ ਰੱਖੜੀ ਹਨਾ ਵੀਰਾਂ ਦਾ ਹੀ ਤਿਉਹਾਰ ਹੈ, ਤੇ ਨਣਦੋਈਆਂ ਦੇ ਵੀ ਭੈਣਾਂ ਬੰਨ੍ਹ ਸਕਦੀਆਂ ਨੇ ਤੇ ਭੈਣਾਂ ਭੈਣਾਂ ਵੀ ਬੰਨ੍ਹ ਸਕਦੀਆਂ ਨੇ, ਜਿਵੇਂ ਹੁਣ ਸੁਖਮਨ ਤੇ ਗੁਰਮਨ ਨੇ, ਆ ਵਿੱਚ ਦੀ ਦੋਨੇ ਭੈਣਾਂ ਵੀ ਬੰਨ੍ਹ ਸਕਦੀਆਂ ਨੇ ਹਨਾ। ਰੱਖੜੀ ਦਾ ਤਿਉਹਾਰ ਇਸ ਕਰਕੇ ਹੀ ਹੈਗਾ। ਤੇ ਵਾਹਿਗੁਰੂ ਕੋਈ ਗੱਲ ਨਹੀਂ ਭੈਣੋ, ਜਿਨ੍ਹਾਂ ਨੂੰ ਨਹੀਂ ਵੀਰ ਦਿੱਤੇ ਤੇ ਦੋ ਭੈਣਾਂ ਨੇ ਇੱਕ ਦੂਜੀ ਦੇ ਬੰਨ੍ਹ ਕੇ ਹਨਾ ਤੇ ਰੱਖੜੀ ਦਾ ਤਿਉਹਾਰ ਮਨਾਉਣ ਤੇ ਵਾਹਿਗੁਰੂ ਤੰਦਰੁਸਤੀ ਰੱਖੇ, ਵਾਹਿਗੁਰੂ ਸਭ ਨੂੰ ਇੱਕ ਇੱਕ ਵੀਰ ਤਾਂ ਦੇਵੇ ਹੀ ਪਰਮਾਤਮਾ। ਤੇ ਵੀਰਾਂ ਬਿਨਾਂ ਹਨਾ ਭੈਣਾਂ ਉਦਾਸ ਉਦਾਸ ਰਹਿੰਦੀਆਂ ਨੇ ਤੇ ਵਾਹਿਗੁਰੂ ਦੀ ਦਾਤ ਹੈ ਇਹ ਤਾਂ ਹਨਾ। ਹੁਣ ਤਾਂ ਧੀ ਤੇ ਪੁੱਤ ਵਿੱਚ ਕੋਈ ਫਰਕ ਨਹੀਂ ਹੁੰਦਾ, ਸਾਰੀ ਧੀਆਂ ਵੀ ਤੇ ਪੁੱਤ ਵੀ ਵਾਹਿਗੁਰੂ ਦੀ ਦਾਤ ਨੇ। ਧੀਆਂ ਤੇ ਪੁੱਤਾਂ 'ਚ ਅੱਜ ਕੱਲ੍ਹ ਕੋਈ ਫਰਕ ਨਹੀਂ ਹੈਗਾ। ਚਲੋ ਜੀ, ਆਪਾਂ ਮਿਲਦੇ ਹਾਂ ਫੇਰ। ਤੁਹਾਨੂੰ ਸੱਚ ਵਿਊ, ਮੀਂਹ ਦਾ ਵਿਊ ਦਿਖਾ ਦਈਏ। ਮੀਂਹ ਪੈ ਰਿਹਾ ਹੈਗਾ ਤੇ ਮੈਂ ਮੀਂਹ ਪੈਂਦੇ 'ਚ ਹੀ ਮੱਝਾਂ ਬੰਨ੍ਹ ਕੇ ਆਈ ਹਾਂ, ਕਿਉਂਕਿ ਸ਼ੈੱਡ ਦੇ ਬਾਹਰਲੇ ਸ਼ੈੱਡ 'ਚ ਸੀਗੀਆਂ, ਕੱਖ ਆਪਾਂ ਅੰਦਰਲੇ ਸ਼ੈੱਡ 'ਚ ਪਾਉਣੇ ਆਂਗੇ। ਤੇ ਤੁਹਾਨੂੰ ਮੈਂ ਕੈਮਰਾ ਚੇਂਜ ਕਰਕੇ ਮੀਂਹ ਦਿਖਾ ਦਾਂ। ਇਸ ਤਰ੍ਹਾਂ ਮੀਂਹ ਪੈ ਰਿਹਾ, ਨਾ ਪੈਂਦਾ ਹੈ ਨਾ ਸੜਦਾ ਹੈ। ਜਾਮਣ ਨਿੰਮ ਇੰਨੇ ਸੋਹਣੇ ਹੋਏ ਪਏ ਨੇ, ਪਤਾ ਨਹੀਂ ਵਿੱਚ ਕਿੰਨੇ ਕੁ ਕੋਲ ਕਿੱਲੇ ਨੇ, ਕਿੰਨੀਆਂ ਕੁ ਕਿਰਲੀਆਂ ਨੇ। ਸਾਨੂੰ ਤਾਂ ਸੱਸ ਨੂੰ ਸਾਨੂੰ ਭਾਂਡੇ ਮਾਂਜਦੇ ਨੂੰ ਵੀ ਡਰ ਲੱਗਦਾ ਇੱਥੇ, ਘਾਹੂ ਕੱਖ ਹੋਇਆ ਪਿਆ। ਤੁਸੀਂ ਕਹੋਗੇ ਕਹਿਣਾ ਜਦੋਂ ਮੈਂ ਤੜਕੇ ਸਵੇਰ ਵੇਲੇ ਪਾਣੀ ਪਾਉਣੀ ਆ ਨਾ ਚਾਹ ਨੂੰ, ਮੈਂ ਆਹ ਟੂਟੀ ਤੋਂ ਨਹੀਂ ਪਾਉਂਦੀ ਤੇ ਉੱਧਰਲੀਆਂ ਟੂਟੀਆਂ ਤੋਂ ਲਿਆਉਣੀ ਆ ਪਾਣੀ, ਜਾਂ ਉਹ ਮੱਝਾਂ ਵਾਲੀ ਟੂਟੀ ਤੋਂ ਲਿਆਉਣੀ ਆ ਜਾਂ ਬਾਥਰੂਮ ਵਾਲੀ ਟੂਟੀ ਤੋਂ ਲਿਆਉਣੀ ਆ। ਮੈਨੂੰ ਐਂ ਲੱਗਦਾ ਵੀ ਇੱਥੇ ਜਾਮਣ ਤੋਂ ਜਾਂ ਨਿੰਮ ਤੋਂ ਕੋਈ ਸੱਪ ਕਿਰਲੀ ਨਾ ਹੋਵੇ। ਇੱਥੇ ਹੈਗੇ ਜਾਨਵਰ ਜ਼ਰੂਰ ਨੇ ਤੇ ਸੱਪ ਸੀਣ ਜੀ ਹੈਗੀ ਹੈਗੀ, ਤੇ ਮੈਨੂੰ ਇਸ ਕਰਕੇ ਡਰ ਲੱਗਦਾ ਵਾ। ਲਓ ਜੀ, ਜੋ ਦਿਖਾਤਾ ਚਾਚੀ ਕਾ ਨਿੰਮ ਦਾ ਵੀ ਇਹੀ ਹਾਲ ਆ ਗੀਲਾ। ਇਸ ਤਰ੍ਹਾਂ ਬੇਰੀ ਵੀ ਹਰੀ ਹਰੀ ਹੋਈ ਖੜੀ ਹੈ ਚਾਚੇ ਦੀ। ਹਜੇ ਆਪਣੇ ਸ਼ੈੱਡ ਦੇ ਵਿੱਚ ਗੋਹਾ ਕੂੜਾ ਵੀ ਪਿਆ ਹੈਗਾ। ਤੇ ਦੇਖੋ, ਇਹ ਜਦੋਂ ਮੀਂਹ ਹਟੇ ਤੋਂ ਸਿੱਟਾਂਗੇ ਆਪਾਂ। ਲੋ ਜੀ, ਆਪਾਂ ਨੇ ਕੰਮ ਧੰਦੇ ਕਰ ਲਏ ਨੇਗੇ। ਸੁਖਮਨ ਹੋਰੀਂ ਆਈਆਂ ਸੀ, ਇਹਨਾਂ ਦੇ ਟਿਫਨ ਟੂਫਨ ਤੇ ਚਾਹ ਵਾਲੇ ਭਾਂਡੇ ਸੀਗੇ ਤੇ ਉਹ ਮੈਂ ਮਾਂਜਦੀ ਆਂਗੀ। ਤੇ ਨਾਲ ਦੀ ਨਾਲ ਧਾਰ ਦਾ ਟਾਈਮ ਹੋਇਆ ਪਿਆ, ਵਰਦੀ ਮਸ਼ੀਨ 'ਚ ਪਾਈ ਪਈ ਹੈ ਹਨਾ, ਕਿਉਂਕਿ ਨਾਲ ਦੀ ਨਾਲ ਕਿਣਮਣ ਕਣੀ ਵੀ ਹੋ ਰਹੀ ਹੈ। ਤੇ ਆਪਾਂ ਹੁਣ ਥੋੜਾ ਜਿਹਾ ਮੀਂਹ ਕਣੀਆਂ ਘਟੀਆਂ ਨੇਗੀਆਂ, ਆਪਾਂ ਵਰਦੀ ਵੁਰਦੀ ਸੁੱਕਣੀ ਪਾ ਦਈਏ। ਤੇ ਆਪਾਂ ਕਰਦੇ ਹਾਂ ਜੀ ਵੀਡੀਓ the and. ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਜੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਕਰੋ। ਮਿਲਾਂਗੇ ਕੱਲ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦਾ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।